ਕੇਂਦਰੀ ਜੇਲ੍ਹ ਦੇ ਅੰਦਰ ਸਹਾਇਕ ਸੁਪਰਡੈਂਟ ਨੂੰ ਧੱਕੇ ਮਾਰਨ ਅਤੇ ਮਾਰ ਦੇਣ ਦੀ ਧਮਕੀ ਦੇਣ ਦੇ ਮਾਮਲੇ ਦੇ ਵਿੱਚ ਚਾਰ ਕੈਦੀਆਂ ਤੇ ਕੀਤਾ ਗਿਆ ਮਾਮਲਾ ਦਰਜ। ਸੋਮਵਾਰ ਨੂੰ 1 ਵਜੇ ਦੇ ਲਗਭਗ ਐਸਪੀ ਸਿਟੀ ਨੇ ਦਿੱਤੀ ਜਾਣਕਾਰੀ। ਹੁਣ ਇਹਨਾਂ ਦਾ ਲਿਆ ਜਾਵੇਗਾ ਪ੍ਰੋਟੈਕਸ਼ਨ ਵਾਰੰਟ ਤੇ ਉਸ ਤੋਂ ਬਾਅਦ ਇਹਨਾਂ ਤੋਂ ਕੀਤੀ ਜਾਵੇਗੀ ਪੁੱਛਗਿੱਛ। ਅੱਜ ਬਠਿੰਡਾ ਦੇ ਐਸਪੀ ਸਿਟੀ ਨਰਿੰਦਰ ਸਿੰਘ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕੇਂਦਰੀ ਜੇਲ੍ਹ ਦੇ ਸਹਾਇਕ ਸੁਪਰਡੈਂਟ ਵੱਲੋਂ ਸਾਨੂੰ ਥਾਣਾ ਕੈਂਟ ਵਿਖੇ ਇੱਕ ਪੱਤਰ ਵਸੂਲ ਹੋਇਆ ਸੀ, ਜਿਸ ਦੇ ਵਿੱਚ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਸੀ ਕਿ ਚਾਰ ਕੈਦੀਆਂ ਵੱਲੋਂ ਜਿੱਥੇ ਉਹਨਾਂ ਦੇ ਨਾਲ ਧੱਕਾ ਮੁੱਕੀ ਕੀਤੀ ਗਈ, ਉੱਥੇ ਨਾਲ ਨਾਲ ਉਹਨਾਂ ਨੂੰ ਮਾਰ ਦੇਣ ਦੀ ਇਹ ਆਪਣਾ ਧਮਕੀ ਵੀ ਦਿੱਤੀ ਗਈ ਹੈ। ਇਸ ਸੰਬੰਧੀ ਐਸਪੀ ਸਿਟੀ ਨਰਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਥਾਣਾ ਕੈਂਟ ਵਿਖੇ ਇਹਨਾਂ ਚਾਰੇ ਕੈਦੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਹੁਣ ਅਦਾਲਤ ਦੇ ਵਿੱਚੋਂ ਇਹਨਾਂ ਦਾ ਪ੍ਰੋਟੈਕਸ਼ਨ ਵਾਰੰਟ ਸਾਡੇ ਵੱਲੋਂ ਲਿਆ ਜਾਵੇਗਾ ਤੇ ਉਸ ਤੋਂ ਬਾਅਦ ਇਹਨਾਂ ਨੂੰ ਸਾਡੇ ਵੱਲੋਂ ਇੱਥੇ ਲਿਆ ਕੇ ਇਹਨਾਂ ਤੋਂ ਆਪਣਾ ਹੋਰ ਵੀ ਆਪਣਾ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ। ਦੱਸਣਾ ਬਣਦਾ ਹੈ ਕਿ ਇਸ ਤੋਂ ਪਹਿਲਾਂ ਵੀ ਕੇਂਦਰੀ ਜੇਲ੍ਹ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦੀ ਹੈ ਅਤੇ ਹੁਣ ਕੇਂਦਰੀ ਜੇਲ੍ਹ ਦੇ ਸਹਾਇਕ ਸੁਪਰਡੈਂਟ ਨੂੰ ਜਿੱਥੇ ਧੱਕਾ ਮੁੱਕੀ ਹੋਈ ਹੈ, ਉਸ ਦੇ ਨਾਲ ਆਪਣਾ ਕੈਦੀਆਂ ਵੱਲੋਂ ਉੱਥੇ ਉਸ ਨੂੰ ਮਾਰ ਦੇਣ ਦੀ ਧਮਕੀ ਵੀ ਮਿਲੀ ਹੈ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਥਾਣਾ ਕੈਂਟ ਵਿਖੇ ਇੱਕ ਪੱਤਰ ਦਿੱਤਾ ਗਿਆ ਅਤੇ ਥਾਣਾ ਕੈਂਟ ਵੱਲੋਂ ਇਸ ਦੇ ਸਬੰਧ ਦੇ ਵਿੱਚ ਚਾਰ ਕੈਦੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਹੁਣ ਇਹਨਾਂ ਨੂੰ ਆਪਣਾ ਕੇਂਦਰੀ ਜੇਲ੍ਹ ਦੇ ਅੰਦਰੋਂ ਪ੍ਰੋਟੈਕਸ਼ਨ ਵਾਰੰਟ ਤੇ ਬਠਿੰਡਾ ਪੁਲਿਸ ਲੈ ਕੇ ਆਵੇਗੀ ਤੇ ਉਸ ਤੋਂ ਬਾਅਦ ਇਹਨਾਂ ਤੋਂ ਪੁੱਛਗਿੱਛ ਆਪਣਾ ਇਹਨਾਂ ਵੱਲੋਂ ਆਪਣਾ ਇਹਨਾਂ ਤੋਂ ਕੀਤੀ ਜਾਵੇਗੀ। ਇਸ ਸੰਬੰਧੀ ਐਸਪੀ ਸਿਟੀ ਨਰਿੰਦਰ ਸਿੰਘ ਵੱਲੋਂ ਅੱਜ ਸਾਡੇ ਨਾਲ ਇਹ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ।
ਸਰ, ਇਹ ਕੈਂਟ ਥਾਣਾ 'ਚ ਮਾਮਲਾ ਦਰਜ ਹੋਇਆ ਹੈ। ਜੇਲ੍ਹ 'ਚ ਕੀ ਵਾਪਰਿਆ? ਕਹਿੰਦੇ ਕੁੱਟਮਾਰ ਦੀ ਧਮਕੀਆਂ ਦਿੱਤੀ, ਜਾਨੋਂ ਮਾਰਨ ਮਾਮਲਾ ਵੀ ਦਰਜ ਹੋਇਆ। ਕੋਈ ਗੈਂਗਸਟਰ ਹੈ ਜਾਂ ਹੋਰ ਕਿਹਨਾਂ ਦੇ ਖਿਲਾਫ ਮਾਮਲਾ?
ਸਾਨੂੰ ਥਾਣਾ ਕੈਂਟ ਦੇ ਵਿੱਚ ਸਹਾਇਕ ਜੇਲ੍ਹ ਸੁਪਰਡੈਂਟ ਬਠਿੰਡਾ, ਕੇਂਦਰੀ ਜੇਲ੍ਹ ਬਠਿੰਡਾ ਦੇ ਪੱਤਰ ਮੌਸੂਲ ਹੋਇਆ ਸੀਗਾ, ਜਿਸ ਦੇ ਵਿੱਚ ਐਲੀਗੇਸ਼ਨ ਲਗਾਏ ਗਏ ਨੇ ਕਿ ਚਾਰ ਕੈਦੀਆਂ ਵੱਲੋਂ ਜਿਹੜੀ ਹੈ ਉਹਨਾਂ ਨਾਲ ਕੁੱਟਮਾਰ ਕੀਤੀ, ਧੱਕੇ ਮੁੱਕੀ ਕੀਤੀ ਗਈ ਤੇ ਉਹਨਾਂ ਦੀ ਡਿਊਟੀ ਦੇ ਵਿੱਚ ਵਿਘਨ ਪਾਇਆ। ਸੋ ਅਕੋਰਡਿੰਗਲੀ ਅਸੀਂ ਥਾਣਾ ਕੈਂਟ ਦੇ ਵਿੱਚ FIR number 3 ਤੇ ਰੈਲੇਵੈਂਟ ਸੈਕਸ਼ਨ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕਰ ਲਿਆ ਤੇ ਇਹਦੀ ਜਿਹੜੀ ਹੈਗੀ ਮੁਕੱਦਮਾ ਦੀ ਤਫਤੀਸ਼ ਸਾਡੇ ਵੱਲੋਂ ਕੀਤੀ ਜਾ ਰਹੀ ਹੈ। ਜਲਦੀ ਹੀ ਜਿਹੜੇ ਦੋਸ਼ੀ ਨੇ, ਇਹਨਾਂ ਦਾ ਪ੍ਰੋਡਕਸ਼ਨ ਵਾਰੰਟ ਲੈ ਕੇ ਇਹਨਾਂ ਨੂੰ ਪੁਲਿਸ ਰਿਮਾਂਡ ਤੇ ਲੈ ਕੇ ਜਿਹੜੀ ਇਹ ਪੁੱਛਗਿੱਛ ਕੀਤੀ ਜਾਊਗੀ ਤੇ ਫਰਦਰ ਜਿਹੜਾ ਨੈਸੈਸਰੀ ਐਕਸ਼ਨ ਹੈ ਜਿਹੜਾ ਉਹ ਕੀਤਾ ਜਾਊਗਾ।
ਕਿਹੜੇ ਅਧਿਕਾਰੀ ਸੀ ਜਿਹਨਾਂ ਨੂੰ ਜਾਨੋਂ ਮਾਰਨ ਦਾ?
ਇਹ ਸਹਾਇਕ ਜੇਲ੍ਹ ਸੁਪਰਡੈਂਟ ਨੇ, ਕੇਂਦਰੀ ਜੇਲ੍ਹ ਬਠਿੰਡਾ ਦੇ ਵਿੱਚ ਤੈਨਾਤ ਨੇ ਤੇ ਉਹਨਾਂ ਦੇ ਵੱਲੋਂ ਜਿਹੜੀ ਹੈਗੀ ਹੈ ਇਹ ਪੱਤਰ
ਧਮਕੀ ਵੀ ਦਿੱਤੀ ਗਈ ਇਸ ਤਰ੍ਹਾਂ ਦੀ ਜਿਹਨੂੰ ਜਾਨੋਂ ਮਾਰਨ ਦੀ?
ਡੈਫੀਨਿਟਲੀ ਉਹਦੇ ਵਿੱਚ ਐਲੀਗੇਸ਼ਨ ਲਗਾਏ ਗਏ ਨੇ, so during investigation we will check it out. ਤੇ ਸਭ ਤੋਂ ਪਹਿਲਾਂ ਮੁਕੱਦਮਾ ਦਰਜ ਕਰਕੇ ਦੋਸ਼ੀਆਂ ਦਾ ਪ੍ਰੋਡਕਸ਼ਨ ਵਾਰੰਟ ਹਾਸਲ ਕਰਕੇ ਉਹਨਾਂ ਨੂੰ ਸ਼ਾਮਲ ਤਫਤੀਸ਼ ਕੀਤਾ ਜਾਊਗਾ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ ਤੇ ਇਨਵੈਸਟੀਗੇਸ਼ਨ ਕੰਪਲੀਟ ਕਰਕੇ ਚਲਾਨ ਜਲਦ ਤੋਂ ਜਲਦ ਪੇਸ਼ ਅਦਾਲਤ ਕੀਤਾ ਜਾਊਗਾ।